Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜ੍ਹੇ ਹਾਂ ਜੀ ਗੁਰਦੇਵ ਨਗਰ ਦੀ ਇੱਕ ਪਾਰਕ ਦੇ ਵਿੱਚ। ਸੋ ਇੱਥੇ ਅਸੀਂ ਗੁਰੂ ਨਾਨਕ ਪਵਿੱਤਰ ਜੰਗਲ 400 ਰੁੱਖਾਂ ਦਾ ਲਗਾਉਣ ਦਾ ਜਿਹੜਾ ਇੱਕ ਉਪਰਾਲਾ ਸ਼੍ਰੀ ਸੰਦੀਪ ਜੈਨ ਜੀ ਤੇ ਉਹਨਾਂ ਦੀ ਇੱਕ ਸੰਸਥਾ ਜਿਹੜੀ Hand in Hand Charitable Trust, ਇਹਨਾਂ ਨੇ ਮਿਲ ਜੁਲ ਕੇ ਸਰ ਦੇ ਫਾਦਰ ਲੇਟ ਸ਼੍ਰੀ ਰਾਜਕੁਮਾਰ ਜੈਨ ਸਾਹਿਬ ਜੀ ਦੀ ਯਾਦ ਦੇ ਵਿੱਚ ਇਹ ਜੰਗਲ ਲਾਉਣਾ ਕੀਤਾ ਹੈ। ਸੋ ਇਹ ਜੰਗਲ ਅਸੀਂ ਅਕਸਰ ਜ਼ਿਕਰ ਕਰਦੇ ਹਾਂ ਕਿ ਇਹ ਲੈਗੇਸੀ ਫੋਰੈਸਟ ਨੇ ਤੇ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਅਸੀਂ ਕਿਸੇ ਆਪਣੇ ਪੇਰੈਂਟਸ ਦੀ ਯਾਦ ਵਿੱਚ ਤੇ ਅੱਗੇ ਸਾਡੇ ਬੱਚੇ ਇਹਨਾਂ ਜੰਗਲਾਂ ਤੋਂ ਸਿੱਖਿਆਵਾਂ ਲੈ ਕੇ ਇਹਨਾਂ ਜੰਗਲਾਂ ਵਿੱਚ ਵਸਣ ਵਾਲੀ, ਇਹਨਾਂ ਜੰਗਲਾਂ ਤੋਂ ਪੈਦਾ ਹੋਣ ਵਾਲੀ ਈਕੋਸਿਸਟਮ, ਬਾਇਓਡਾਇਵਰਸਿਟੀ ਨੂੰ ਪਾਲਣ ਵਿੱਚ ਬੜਾ ਸਹਿਯੋਗ ਕਰਦੇ ਨੇ। ਸੋ ਹੋਰ ਤਾਂ ਹੋਰ ਜਿਹੜੇ ਮਾਈਕਰੋ ਫੋਰੈਸਟ ਨੇ, ਬੜੀ ਘੱਟ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਰੁੱਖ ਲਾਉਣ ਦੀ ਸਮਰੱਥਾ ਜਿਹੜੀ ਹੈ ਡਾਕਟਰ ਅਕੀਰਾ ਮੀਆਵਾਕੀ ਨੇ ਸਾਨੂੰ ਕਰਨੀ ਦੱਸੀ ਆ। ਸੋ ਇਹਦੇ ਵਿੱਚ ਅਸੀਂ ਤਕਰੀਬਨ ਜੀ 42 ਤੋਂ 46 ਤਰੀਕੇ ਦੇ ਜਿਹੜੇ ਰੁੱਖ ਜਿਹੜੇ ਅਸੀਂ ਲਗਾਏ ਆ, ਜਿਨ੍ਹਾਂ ਵਿੱਚ ਰੀਠਾ, ਆਮਲਾ, ਬਹੇੜਾ, ਹਰੜ, ਸਿੰਮਲ, ਸੁਖਚੈਨ, ਇਹ ਸਾਰੇ ਰੁੱਖ ਇਹਦੇ ਵਿੱਚ ਲੱਗੇ ਹੋਏ ਨੇ, ਵੱਖਰੀ ਵੱਖਰੀ ਲੇਅਰ ਦੇ ਰੁੱਖ ਨੇ। ਸੋ ਇਦਾਂ ਦਾ ਉਪਰਾਲਾ ਜਦੋਂ ਸੁਸਾਇਟੀਜ਼ ਤੇ ਇੰਡੀਵਿਜੂਅਲਸ ਆਪਣੇ ਪੇਰੈਂਟਸ ਦੀ ਯਾਦ ਵਿੱਚ ਆਪਣੇ ਬੱਚਿਆਂ ਦੇ ਬਰਥਡੇਜ਼ ਦੇ ਉੱਤੇ ਜਦੋਂ ਇਹੋ ਜਿਹੇ ਉਪਰਾਲੇ ਹੁੰਦੇ ਨੇ, ਤਾਂ ਬੜੀ ਸੁਭਾਵਿਕ ਗੱਲ ਆ ਕਿ ਕਲਾਈਮੇਟ ਚੇਂਜ ਦੇ ਜਿਹੜੇ ਥ੍ਰੈਟਸ ਨੇ, ਉਹਨਾਂ ਨੂੰ ਨੱਥ ਪਾਉਣ ਦੇ ਵਿੱਚ ਬੜੇ ਸਹਾਈ ਹੁੰਦੇ ਨੇ। ਸੋ ਮੇਰੇ ਨਾਲ ਹੋਰ ਵੀ ਜਿੰਨੇ ਵੀ ਸੱਜਣ ਸਾਰੇ ਇੱਥੇ ਖੜ੍ਹੇ ਨੇ, ਸੋ ਮੈਂ ਚਾਹੁੰਦਾ ਕਿ ਇੱਕ ਇੱਕ ਵਿਊ ਆਪਣਾ ਇਸ ਜੰਗਲ ਲਗਾਉਣ ਦੀ ਸੋਚ ਬਾਰੇ ਜ਼ਰੂਰ ਦੇਣ ਜੀ। ਸਰ।
ਸਰ, ਸਭ ਤੋਂ ਵੱਡਾ ਇਹ ਹੈ ਜੀ ਕਿ ਜਿੰਨੀ ਗ੍ਰੀਨਰੀ ਹੈ, ਆਪਾਂ ਨੂੰ ਆਕਸੀਜਨ ਦਿੰਦੀ ਹੈ, ਜਿਹੜੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਆਪਾਂ ਦੇਖਿਆ ਹੋਣਾ ਕੋਵਿਡ ਦੇ ਵਿੱਚ ਆਪਣੀ ਹਵਾ ਕਿੰਨੀ ਸਾਫ਼ ਹੋ ਗਈ ਸੀ ਕਿ ਜਦੋਂ ਫੈਕਟਰੀਆਂ ਬੰਦ ਹੋ ਗਈਆਂ, ਹੋਰ ਹੋ ਗਈਆਂ। ਇਹ ਪੇੜ ਹਵਾ ਨੂੰ ਸਾਫ਼ ਕਰਨ ਲਈ ਬਹੁਤ ਸਹਾਇਕ ਹੁੰਦੇ ਆ ਤੇ ਜਿੰਨੇ ਜ਼ਿਆਦਾ ਪੇੜ ਲਗਾਓ, ਹਵਾ ਵੀ ਸਾਫ਼ ਹੁੰਦੀ, ਗ੍ਰੀਨਰੀ ਵੀ ਅੱਛੀ ਲੱਗਦੀ ਹੈ, ਆਪਾਂ ਨੂੰ ਫਲ ਬੂਟੇ ਵੀ ਜਿਹੜੇ ਮਿਲਦੇ ਹੈਗੇ ਆ, ਉਹ ਸਾਰਾ ਕੁਝ ਇਹਦੇ ਚ ਕਵਰ ਹੁੰਦਾ ਹੈ। ਜਿਹੜੀ ਮਾਈਕਰੋ ਫੋਰੈਸਟ ਹੈ, ਇਹ ਜਿਹੜਾ ਹੈ 10% ਜਗ੍ਹਾ ਦੇ ਵਿੱਚ ਓਨੇ ਪੇੜ ਲੱਗ ਜਾਂਦੇ ਆ ਜਿੰਨੇ ਨਾਰਮਲ 1 ਏਕੜ 'ਚ ਨਹੀਂ ਲੱਗਦੇ ਹੈਗੇ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਮੈਂ ਆਪਣੇ ਗੁਰਦੇਵ ਨਗਰ ਵਾਸੀਆਂ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ and I want to thank, special thanks to Sandeep ji. Sandeep ji ਸਾਡੇ ਵਾਸਤੇ ਕੁਛ ਨਾ ਕੁਛ ਗੁਰਦੇਵ ਨਗਰ 'ਚ ਕੁਛ ਨਾ ਕੁਛ ਅਨੋਖਾ, ਕੁਛ ਨਾ ਕੁਛ ਨਵਾਂ, ਕੁਛ ਨਾ ਕੁਛ ਸਾਡੇ ਬੈਟਰਮੈਂਟ ਵਾਸਤੇ ਹਮੇਸ਼ਾ ਕਰਦੇ ਹੀ ਰਹਿੰਦੇ ਨੇ। ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਇਹਨਾਂ ਦੀ ਨੇਚਰ ਹੈ। ਕਈ ਬੰਦਾ ਦੇ ਨੈਚੁਰਲ ਹੁੰਦੇ ਆ, ਜਿਹੜੀ ਮੈਂ ਕਹਿੰਦਾ ਕਿ ਸਾਡੇ 'ਚ ਕਿਸੇ ਵੀ ਇੰਨਾ ਇਨੀਸ਼ੀਏਟਿਵ ਨਹੀਂ ਹੈ ਜੋ ਸੰਦੀਪ ਜੀ ਦਾ। ਇਹ ਮਾਈਕਰੋ ਫੋਰੈਸਟ ਦਾ ਜਿਹੜਾ ਕਨਸੈਪਟ ਹੈ ਈਕੋ ਸਿੱਖ ਦਾ, ਮੇਰੇ ਵਾਸਤੇ, ਮੈਨੂੰ ਜਦ ਗਰੁੱਪ ਵਿੱਚ ਸੰਦੀਪ ਜੀ ਨੇ ਮੈਸੇਜ ਪਾਇਆ, ਮੈਨੂੰ ਇਹ ਬੜਾ ਨਵੀਂ ਚੀਜ਼ ਸੀ, ਮੈਂ ਇਹਦੇ ਬਾਰੇ ਨਹੀਂ ਸੀ ਸੁਣਿਆ। ਮੈਂ ਥੋੜ੍ਹੀ ਜਿਹੀ ਗੂਗਲ ਸਰਚ, ਆਪਾਂ ਸਾਰੇ ਗੂਗਲ ਡਾਕਟਰ ਹੈਗੇ ਹਾਂ, ਤੇ ਥੋੜ੍ਹੀ ਜਿਹੀ ਰਿਸਰਚ ਕਰਕੇ ਆਇਆ, ਮੈਨੂੰ ਬੜਾ ਇੰਟਰਸਟਿੰਗ ਕਨਸੈਪਟ ਲੱਗਿਆ। ਐਂਡ ਹੋਰ ਇਸ ਤੋਂ ਵਧੀਆ ਕੀ ਹੋ ਸਕਦਾ ਕਿ ਸਾਡੇ ਬਿਲਕੁਲ ਗੁਆਂਢ ਦੇ ਵਿੱਚ ਇਹੀ ਚੀਜ਼ ਹੈ, ਇਹ ਇਨੀਸ਼ੀਏਟਿਵ ਲਿਆ ਸੰਦੀਪ ਜੀ ਨੇ। I want to congratulate all the residents and once again special thanks to Sandeep ji. And ਮੈਂ ਥੋੜ੍ਹਾ ਜਿਹਾ ਭਾਈ ਸਾਹਿਬ ਨਾਲ ਥੋੜ੍ਹਾ ਟਾਈਮ ਫੇਰ ਹੋਰ ਲਾਊਂਗਾ, just to understand more deeply ਕਿ। Thank you so much.
Thank you.